Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਕਿਸਾਨਾਂ ਦਾ ਸੰਘਰਸ਼ ਲਗਾਤਾਰ ਤੇਜ਼ ਹੁੰਦਾ ਜਾ ਰਿਹਾ ਤੇ ਅੱਜ 25 ਦਿਨਾਂ ਬਾਅਦ ਕਿਸਾਨ ਜਥੇਬੰਦੀਆਂ ਅਤੇ ਕੇਂਦਰ ਸਰਕਾਰ ਦੀ ਮੀਟਿੰਗ ਹੋਣ ਜਾ ਰਹੀ ਆ। ਤਾਂ ਮੀਟਿੰਗ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ BKU Ugrahan ਦੇ ਪ੍ਰਧਾਨ Joginder Singh Ugrahan. Ugrahan ਸਾਹਿਬ, ਅੱਜ ਮੀਟਿੰਗ ਹੋਣ ਜਾ ਰਹੀ ਹੈ 25 ਦਿਨਾਂ ਬਾਅਦ, ਲੱਗਦਾ ਕੋਈ ਪੋਜ਼ਿਟਿਵ ਚੀਜ਼ ਨਿਕਲ ਕੇ ਆਊ?
ਨਹੀਂ, ਇਹ ਕੋਈ ਸੰਭਾਵਨਾ ਤਾਂ ਹੈ ਨਹੀਂ, ਕਿਉਂਕਿ ਗੱਲਬਾਤ ਦਾ ਜਿਹੜਾ ਸਰਕਾਰ ਦੀ ਜਿਹੜੀ ਮੋੜਵੀਂ ਚਿੱਠੀ ਆਈ ਹੈ, ਉਹਦੇ ਚੋਂ ਇਹ ਲੱਗਦਾ ਵੀ ਅਜੇ ਤੱਕ ਉਹ ਚਰਚਾ ਤੇ ਹੀ ਤੁਰੇ ਫਿਰਦੇ ਨੇ, ਵੀ ਚਰਚਾ ਜਿਹੜਾ ਅਮੈਂਡਮੈਂਟ ਦੀ ਚਰਚਾ ਕਿ ਉਹ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਚਰਚਾ, ਕਿਹੜੀ ਚਰਚਾ ਤੇ ਜ਼ੋਰ ਦੇਣਗੇ ਉਹ ਤਾਂ ਜਾਏ ਤੋਂ ਪਤਾ ਲੱਗਣਾ। ਜੇ ਗੱਲ ਜਿੱਥੋਂ 5 ਤਰੀਕ ਨੂੰ ਡੈਡਲਾਕ ਹੋਇਆ ਸੀ, ਜੇ ਉਦੋਂ ਗਾਂਹ ਤੁਰਦੀ ਹੈ ਗੱਲ, ਫਿਰ ਤਾਂ ਸਮਝਾਂਗੇ ਵੀ ਗੱਲ ਅੱਗੇ ਤੁਰ ਪਈ। ਜੇ ਮੁੜ ਕੇ ਫਿਰ ਚਰਚਾ ਇਹ ਹੁੰਦੀ ਆ ਵੀ ਅਮੈਂਡਮੈਂਟ ਹੋਰ ਕਰ ਦਿੰਦੇ ਆ, ਫਿਰ ਇਹਦਾ ਮਤਲਬ ਗੱਲਬਾਤ ਉੱਥੇ ਹੀ ਖੜੀ ਹੈ। ਪਰ ਇੰਨਾ ਹੈ ਵੀ ਡੈਡਲਾਕ ਟੁੱਟ ਗਿਆ, ਗੱਲਬਾਤ ਦਾ ਕੋਈ ਮੂੰਹ ਮੱਥਾ ਬਣ ਜੂਗਾ। ਇਸ ਕਰਕੇ ਥੋੜ੍ਹੀ ਬਹੁਤੀ ਮਹੱਤਤਾ ਹੈ ਜੀ ਇਸ ਮੀਟਿੰਗ ਦਾ ਇਹ ਹੈ ਵੀ ਜਿਹੜੀ ਵਾਰਤਾ ਕਾਲ ਸੀਗੀ ਇੱਕ ਦੂਜੇ ਦੀ ਖੜੀ ਸੀ, ਜਿਹੜੀ ਗੱਲ ਖੜੀ ਹੋਈ ਸੀ, ਉਹ ਅੱਗੇ ਤੁਰ ਪਈ।
Ugrahan ਸਾਹਿਬ, BJP ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੋ ਅੱਜ ਉਹ ਰਣਨੀਤੀ ਅਪਣਾ ਰਹੀ ਹੈ? ਇੱਕ ਪਾਸੇ ਸੱਦੇ ਭੇਜ ਰਹੀ ਹੈ, ਚਿੱਠੀਆਂ ਭੇਜ ਰਹੀ ਆ, ਚਿੱਠੀਆਂ ਦੇ ਵਿੱਚ ਵੀ ਭਾਸ਼ਾ ਉਹ ਵਰਤੀ ਜਾਂਦੀ ਹੈ ਵੀ ਅਸੀਂ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਾਂਗੇ ਸੋਧਾਂ ਨੂੰ ਲੈ ਕੇ, ਤੇ ਦੂਸਰੇ ਪਾਸੇ ਜੋ ਕਿਸਾਨ ਨੇ ਉਹਨਾਂ ਨੂੰ ਵੀ ਬੁਲਾ ਲੈਂਦੀ ਹੈ ਜੋ ਹੱਕ ਚਾਹੁੰਦੇ ਨੇ। ਤਾਂ BJP ਦੀ ਰਣਨੀਤੀ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਦੇਖੀਏ, BJP ਦੀ ਰਣਨੀਤੀ ਮੋਦੀ ਤੇ ਨਿਰਭਰ ਕਰਦੀ ਹੈ। ਮੋਦੀ ਦੀ ਸਟੇਟਮੈਂਟ ਕੀ ਆਉਂਦੀ ਹੈ, ਮੋਦੀ ਕੀ ਬੋਲਦਾ, ਮੋਦੀ ਸਾਹਿਬ ਜੋ ਬੋਲਦੇ ਨੇ ਉਹੀ BJP ਦੀ ਨੀਤੀ ਹੈ, ਕਿਉਂਕਿ BJP ਨਾਲ ਮੋਦੀ ਨਹੀਂ ਹੈ, ਮੋਦੀ ਨਾਲ BJP ਹੈ। ਇਸ ਕਰਕੇ ਉਹਨਾਂ ਦਾ ਜਿਹੜਾ ਪਰਸਨਲ ਝੁਕਾਅ ਹੈ ਉਹ ਕਾਰਪੋਰੇਟ ਕਣੀ ਹੈ, ਉਹ ਕਾਰਪੋਰੇਟ ਘਰਾਣਿਆਂ ਦੀ ਬੋਲੀ ਬੋਲਦਾ ਹੈ। ਯਾਨੀ ਉਹ ਪਿਛਲੀਆਂ ਸਰਕਾਰਾਂ ਦੇ ਢਾਂਚੇ ਨੂੰ ਆਪਦੇ ਵਾਲਾ ਜਿਹੜਾ ਢਾਂਚਾਗਤ ਵਿਕਾਸ ਹੈ ਉਹਨੂੰ ਵੱਧ ਪਹਿਲ ਦਿੰਦਾ ਉਹ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਅਜੇ ਤੱਕ ਸਰਕਾਰ ਨੇ ਰੌਂ ਬਣਾਇਆ ਵੀ ਲੋਕਾਂ ਦੀਆਂ ਭਾਵਨਾਵਾਂ ਬੁੱਝਿਆ। ਦੇਖੋ, ਇਸ ਕਾਨੂੰਨਾਂ ਦੇ ਪੱਖ ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਕਾਨੂੰਨਾਂ ਦੇ ਵਿਰੋਧ 'ਚ, ਇਹਦੇ ਪੱਖ ਦੇ ਵਿੱਚ ਕਿੰਨੇ ਲੋਕ ਆ ਗਏ। ਪਟਨਾ ਦੇ ਵਿੱਚ ਕਿੱਡਾ ਵੱਡਾ ਮੁਜ਼ਾਹਰਾ ਹੋਇਆ, ਤਾਮਿਲਨਾਡੂ ਦੇ ਵਿੱਚ ਕਿੰਨਾ ਵੱਡਾ ਮੁਜ਼ਾਹਰਾ ਹੋਇਆ, ਗੁਜਰਾਤ ਦੇ ਮੰਤਰੀ ਨੇ ਇੱਕ ਅਸਤੀਫਾ ਦੇ ਦਿੱਤਾ, ਲੋਕ ਤੁਰੇ ਜਾਂਦੇ ਨੇ ਟੁੱਟ ਟੁੱਟ ਕੇ। ਪੋਲੀਟੀਕਲ ਤੌਰ ਤੇ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਸਿਆਸੀ ਤੌਰ ਤੇ। ਇਹ ਜਿੰਨਾ ਲਟਕੂਗਾ ਓਨਾ ਪੋਲੀਟੀਕਲ ਨੁਕਸਾਨ ਇਹਨਾਂ ਦਾ ਜ਼ਿਆਦਾ ਹੋਣਾ।
Ugrahan ਸਾਹਿਬ, ਵੈਸੇ ਤਾਂ ਚਲੋ ਸਮਾਂ ਕਿਸੇ ਨੂੰ ਨਹੀਂ ਹਜੇ ਤੱਕ ਪਤਾ, ਪਰ ਕੀ ਲੱਗਦਾ ਤੁਹਾਡੀ ਅਸੈਸਮੈਂਟ ਕੀ ਕਹਿੰਦੀ ਆ ਵੀ ਕਿੰਨਾ ਕੁ ਟਾਈਮ ਹੋਰ ਲੰਮਾ ਜਾ ਸਕਦਾ ਵੀ ਇੱਕ ਸਟੀਕ ਜਦੋਂ ਇਹ ਲੱਗਣ ਲੱਗ ਜੂਗਾ ਵੀ ਹੁਣ ਕੋਈ ਹੱਲ ਬਣ ਸਕਦਾ? ਕਿਉਂਕਿ ਚਿੱਠੀਆਂ 'ਚ ਵੀ ਹਜੇ ਕੇਂਦਰ ਸਰਕਾਰ ਦੀ ਉਹੀ ਭਾਸ਼ਾ ਵੀ ਗੱਲਬਾਤ ਕਰਨੀ ਹੈ, ਲੰਮੀ ਗੱਲਬਾਤ ਕਰਨੀ ਹੈ, ਸੋਧਾਂ ਨੂੰ ਲੈ ਕੇ ਗੱਲਬਾਤ ਕਰਨੀ ਹੈ, ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਕਾਨੂੰਨ ਰੱਦ ਹੋਣੇ ਚਾਹੀਦੇ ਆ, ਉਸ ਮੁੱਦੇ ਤੱਕ ਕਦੋਂ ਗੱਲਬਾਤ ਪਹੁੰਚ ਸਕਦੀ ਹੈ?
ਦੇਖੋ, ਸਰਕਾਰ ਦੀ ਜਿਹੜੀ ਸੋਚਣੀ ਹੈ ਨਾ, ਜਿਹੜੀ ਵੀ ਪਤਾ ਨਹੀਂ ਜੇ ਇਹ ਅੰਦੋਲਨ ਜਿੱਤ ਗਏ ਤਾਂ ਦੂਜਿਆਂ ਕਾਨੂੰਨਾਂ ਬਾਰੇ ਵੀ ਸਰਕਾਰ ਦਾ ਪਿੱਛੇ ਜਿਹੜੇ ਲਾਗੂ ਕੀਤੇ ਨੇ ਧਾਰਾ 370 ਜਾਂ ਕੋਈ ਹੋਰ NRC ਦਾ ਵੀ, ਉਹ ਵੀ ਸ਼ਾਇਦ ਵਾਪਸ ਮੁੜਨੇ ਪੈ ਜਾਣ। ਅਸਲ ਵਿੱਚ ਇਹ ਗੱਲ ਨਹੀਂ ਹੈ। ਸਰਕਾਰ ਜੋ ਅੱਗੇ ਕਰਨਾ ਚਾਹੁੰਦੀ ਸੀ ਰਸਤਾ ਉਹ ਬੰਦ ਹੋਇਆ ਇਸ ਅੰਦੋਲਨ ਨਾਲ। ਸਰਕਾਰ ਨੇ ਇਕੱਲਾ ਇਹ ਨਹੀਂ ਵੀ ਇਹੀ ਕਾਨੂੰਨ ਬਣਾਏ ਸੀ, ਅੱਗੇ ਹੋਰ ਵੀ ਕਾਨੂੰਨ ਬਣਾਉਣੇ ਸੀ, ਉਹ ਰਾਹ ਬੰਦ ਹੋਇਆ, ਸਰਕਾਰ ਨੂੰ ਇਹ ਤਕਲੀਫ ਹੈ। ਇਸ ਕਰਕੇ ਅਗਲੇ ਰਸਤੇ, ਕਿਉਂਕਿ ਵੱਡੀ ਬਹੁ ਗਿਣਤੀ ਦੇ ਸਿਰ ਤੇ ਕਰੋਨਾ ਦੀ ਚੋਰ ਮੋਰੀ ਰਾਹੀਂ ਹੋਰ ਕਾਨੂੰਨ ਬਣਾ ਕੇ ਹੋਰ ਨਵੀਆਂ ਨੀਤੀਆਂ ਲਾਗੂ ਕਰਨੀ ਚਾਹੁੰਦੀ ਸੀ ਸਰਕਾਰ, ਉਹ ਰਸਤੇ ਨੂੰ ਰੋਕ ਲੱਗੀ ਹੈ। ਇਸ ਕਰਕੇ ਸਰਕਾਰ ਨੂੰ ਔਖ ਉਸ ਗੱਲ ਦੀ ਹੈ, ਕਾਰਪੋਰੇਟ ਘਰਾਣੇ ਦੇ ਹਿੱਤ ਪੂਰਨ ਦੀ ਖਾਤਰ ਜਿਹੜੇ ਫੈਸਲੇ ਗਾਂਹ ਕਰਨੇ ਸਰਕਾਰ ਨੇ, ਉਹਨਾਂ ਤੇ ਰੋਕ ਲੱਗੀ ਹੈ, ਜਿਹਦੇ ਕਰਕੇ ਢਿੱਡ ਪੀੜ ਹੈ ਸਰਕਾਰ।
Ugrahan ਸਾਹਿਬ, ਕਾਰਪੋਰੇਟ ਘਰਾਣਿਆਂ ਦੀ ਗੱਲ ਕੀਤੀ ਆ, ਪਰ ਜਿਸ ਤਰ੍ਹਾਂ ਅੱਜ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਕਿ ਸੋਲਰ ਪਲਾਂਟ ਆ ਜਿਹੜੇ ਸ਼ਹਿਰਾਂ ਦੇ ਅੰਦਰ ਉਹ ਲਾਉਣੇ ਸ਼ੁਰੂ ਕਰ ਦਿੱਤੇ ਨੇ, ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਮੰਗ ਕਰਦੇ ਸੀ ਪਹਿਲਾਂ ਵੀ ਸੋਲਰ ਪਲਾਂਟਾਂ ਦੀ ਬਿਜਲੀ ਸਸਤੀ ਪੈਂਦੀ ਹੈ। ਹੁਣ ਜਿਹੜੀ ਸੋਲਰ ਪਲਾਂਟਾਂ ਨਾਲ ਬਿਜਲੀ ਪੈਦਾ ਹੁੰਦੀ ਹੈ ਕਿ ਪਾਣੀ ਨਾਲ ਬਿਜਲੀ ਪੈਦਾ ਹੁੰਦੀ ਹੈ, ਉਹ ਸਰਕਾਰੀ ਅਦਾਰੇ ਨੇ ਕਿ ਪ੍ਰਾਈਵੇਟ ਅਦਾਰੇ ਨੇ? ਸਵਾਲ ਤਾਂ ਇਸ ਗੱਲ ਤੇ ਖੜਾ ਨਾ। ਹੁਣ ਜੇ ਸਸਤੀ ਬਿਜਲੀ ਪੈਦਾ ਕਰਕੇ ਲੋਕਾਂ ਨੂੰ ਸਸਤੀ ਨਹੀਂ ਦੇਣੀ, ਫਿਰ ਤਾਂ ਚਾਹੇ ਸੋਲਰ ਦੀ ਬਿਜਲੀ ਹੈ, ਚਾਹੇ ਪਾਣੀ ਦੀ ਬਿਜਲੀ ਹੈ, ਚਾਹੇ ਕੋਲੇ ਦੀ ਬਿਜਲੀ ਹੈ, ਚਾਹੇ ਪਰਮਾਣੂ ਪ੍ਰੋਜੈਕਟਾਂ ਦੀ ਬਿਜਲੀ ਹੈ, ਫਿਰ ਤਾਂ ਕੋਈ ਇਹਦਾ ਸਵਾਲ ਹੀ ਨਹੀਂ। ਹੁਣ ਜੇ ਸਸਤੀ ਬਿਜਲੀ ਕਰਕੇ ਸਸਤੀ ਲੋਕਾਂ ਨੂੰ ਦੇਣੀ ਹੈ, ਫਿਰ ਤਾਂ ਸਰਕਾਰ ਹੀ ਦੇ ਸਕਦੀ ਹੈ, ਸਰਕਾਰੀ ਅਦਾਰੇ ਦੇ ਸਕਦੇ ਨੇ। ਜੇ ਇਹ ਇਹਨਾਂ ਚੀਜ਼ਾਂ ਤੇ ਕਾਰਪੋਰੇਟ ਸੈਕਟਰ ਦਾ, ਪ੍ਰਾਈਵੇਟ ਕੰਪਨੀ ਦਾ ਕਬਜ਼ਾ ਰਹਿੰਦਾ, ਫਿਰ ਪਬਲਿਕ ਨੂੰ ਕੋਈ ਫਾਇਦਾ ਨਹੀਂ, ਉਹਨਾਂ ਦੇ ਮੁਨਾਫੇ ਹੀ ਵਧਣਗੇ।
Ugrahan ਸਾਹਿਬ, ਪੋਲੀਟੀਕਲ ਪਾਰਟੀਆਂ ਦੀ ਗੱਲ ਕਰਾਂਗੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਜੋ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਅਸੀਂ ਉੱਥੇ ਫ੍ਰੀ ਵਾਈਫਾਈ ਦੇਵਾਂਗੇ। ਅਕਾਲੀ ਦਲ ਕਹਿ ਰਿਹਾ ਅਸੀਂ ਬੱਸਾਂ ਚਲਾਈਆਂ ਆਉਣ ਜਾਣ ਦੇ ਲਈ। ਪੋਲੀਟੀਕਲ ਪਾਰਟੀਆਂ ਦੇ ਸਹਿਯੋਗ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿੱਥੋਂ ਤੱਕ ਅਕਾਲੀ ਦਲ ਕਹਿੰਦਾ ਵੀ ਬੱਸਾਂ ਚਲਾਉਣ, ਔਰਬਿਟ ਬੱਸਾਂ ਚਲਾਵਾਂਗੇ, ਮੈਨੂੰ ਨਹੀਂ ਲੱਗਦਾ ਵੀ ਸਾਡੀ ਜਨਤਾ ਉਹਨਾਂ ਦੀ ਔਰਬਿਟ ਬੱਸਾਂ ਤੇ ਚੜੂਗੀ। ਜੇ ਕੋਈ ਸਰਕਾਰ ਆਪ ਵਾਲੇ ਕਹਿੰਦੇ ਨੇ ਵਾਈਫਾਈ ਦਾ ਕੋਈ ਪ੍ਰਬੰਧ ਕੀਤਾ, ਦੇਖੋ ਇਹ ਕੀ ਵਾਈਫਾਈ ਦਾ ਉਹਨਾਂ ਨੇ ਕਿਹਨੇ ਕਰਤਾ ਕਿਹਨੇ ਨਹੀਂ ਕਰਤਾ ਸਾਨੂੰ ਨਹੀਂ ਪਤਾ ਲੱਗਦਾ। ਜਿਹੜੀਆਂ ਬੱਸਾਂ ਦਾ ਪ੍ਰਬੰਧ ਹੈ ਤਾਂ ਸਿੱਧੇ ਤੌਰ ਤੇ ਕਰ ਰਹੀ ਹੈ ਨਾ ਅਕਾਲੀ ਪਾਰਟੀ। ਉਹਨਾਂ ਦੇ ਵਿੱਚ ਬੰਦਿਆਂ ਦਾ ਚੜ੍ਹ ਕੇ ਤਾਂ ਉਹ ਕਹਿਣਗੇ ਅਕਾਲੀ ਪਾਰਟੀ ਦੇ ਇੰਨਾ ਕੇਡਰ ਅੱਜ ਦਿੱਲੀ ਵੱਲ ਨੂੰ ਰਵਾਨਾ ਹੋਇਆ, ਬੰਦੇ ਸਾਡੇ ਬੈਠਣਗੇ, ਕੇਡਰ ਆਪਦਾ ਗਿਣਾਉਣਗੇ। ਇਹ ਬਰਦਾਸ਼ਤ ਨਹੀਂ ਹੋਣੀ ਗੱਲ। ਉਹਨਾਂ ਨੇ ਸੇਵਾ ਕਰਨ ਦਾ ਤਰੀਕੇ ਹੋਰ ਨੇ। ਔਰਬਿਟ ਬੱਸਾਂ ਨੂੰ ਜਾਣਦਾ ਕੌਣ ਨਹੀਂ ਵੀ ਅਕਾਲੀਆਂ ਦੀਆਂ ਬੱਸਾਂ ਨੇ। ਅਕਾਲੀਆਂ ਦੀਆਂ ਬੱਸਾਂ ਦੇ ਵਿੱਚ ਮੈਨੂੰ ਨਾ ਲੱਗਦਾ ਨਹੀਂ ਪੰਜਾਬ ਦੀ ਜਨਤਾ ਚੜ੍ਹ ਕੇ ਅਕਾਲੀ ਕਹਾਉਣ ਨੂੰ ਤਿਆਰ ਹੈ। ਜੇ ਅਕਾਲੀਆਂ ਦੇ ਆਪਦੇ ਬੰਦੇ ਚੜ੍ਹ ਕੇ ਆਉਂਦੇ ਨੇ ਉਹ ਭੇਜ ਦੇਣ ਜੇ, ਉਹ ਤਾਂ ਮਰਜ਼ੀ ਉਹਨਾਂ ਦੀ। ਪਰ ਇਸ ਅੰਦੋਲਨ 'ਚ ਕਿਉਂ ਅੰਦੋਲਨ ਕਰਨਾ ਅਕਾਲੀਆਂ ਨੇ ਆਪਦੇ ਤੌਰ ਤੇ, ਉਹ ਰਾਜਨੀਤਿਕ ਪਾਰਟੀ ਹੈ, ਵੱਡੇ ਕੱਦ ਵਾਲੀ ਪਾਰਟੀ ਹੈ, ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਹੈ, ਉਹ ਆਪਦਾ ਅੰਦੋਲਨ ਕਰਨ, ਵੱਖਰਾ ਕਰ ਲੈਣ।
ਤਾਂ ਇੱਕ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕੀਤੀ ਜਾਵੇ ਤਾਂ ਨੈਸ਼ਨਲ ਮੀਡੀਆ ਦੁਆਰਾ ਜੋ ਵਿਚਾਰਿਆ ਜਾ ਰਿਹਾ, ਕਿਹਾ ਜਾ ਰਿਹਾ ਵੀ ਇਹ ਤਾਂ ਅੱਤਵਾਦੀ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਆ? ਖਾਸ ਕਰ ਖਾਲਸਾ ਏਡ ਨੂੰ ਵੀ ਟਾਰਗੇਟ ਕੀਤਾ ਗਿਆ ਸੀ।
ਦੇਖੋ, ਕੋਈ ਕਿਸੇ ਨੂੰ ਅੱਤਵਾਦੀ ਕਹਿ ਦੇਵੇ, ਹੁਣ ਖਾਲਸਾ ਐਡ ਵਾਲੇ ਆ, ਤੁਹਾਡੇ ਸਾਹਮਣੇ ਦਵਾਈਆਂ ਵੀ ਸਪਲਾਈ ਕਰਦੇ ਆ, ਰਾਸ਼ਨ ਵੀ ਸਪਲਾਈ ਕਰਦੇ ਆ, ਲੋਕਾਂ ਦੀ ਸੇਵਾ ਕਰ ਰਹੇ ਨੇ। ਉਹਨੂੰ ਕੋਈ ਖਾਲਿਸਤਾਨੀ ਕਹਿ ਦੇਵੇ, ਉਹਨੂੰ ਕਹਿ ਦੇ ਵੀ ਕੋਈ ਅਮਰੀਕਾ ਦੀ ਏਜੰਸੀ ਇਹਨਾਂ ਨੂੰ ਮਦਦ ਕਰਦੀ ਹੈ, ਉਹਨੂੰ ਕਹਿ ਦੇ ਵੀ ਟੋਰਾਂਟੋ ਦੇ ਵਿੱਚ ਉਹਨਾਂ ਨੂੰ ਕੋਈ ਮਦਦ ਆਉਂਦੀ ਹੈ। ਇਹ ਤਾਂ ਕਹਿਣ ਨੂੰ ਤਾਂ ਕਿਸੇ ਨੂੰ ਕੋਈ ਕੁਝ ਵੀ ਕਹਿ ਸਕਦਾ। ਤੁਹਾਨੂੰ ਵੀ ਕੱਲ੍ਹ ਨੂੰ ਕੁਝ ਕਹਿ ਸਕਦੇ ਨੇ, ਸਾਨੂੰ ਵੀ ਕੱਲ੍ਹ ਨੂੰ ਕੁਝ ਕਹਿ ਸਕਦੇ ਨੇ। ਇਹ ਹੁਣ ਤੋਂ ਨਹੀਂ ਤਾਂ ਪਹਿਲਾਂ ਤੋਂ ਚੱਲਿਆ ਰਿਹਾ। ਕੋਈ ਵੀ ਇਸ ਅੰਦੋਲਨ ਦੀ ਜੇ ਮਦਦ ਕਰਦਾ ਤਾਂ ਉਹਦੇ ਤੇ ਕੋਈ ਨਾ ਕੋਈ ਇਲਜ਼ਾਮ ਲਾਉਣਾ ਉਹਨਾਂ ਨੇ ਤੇ ਉਹਨੂੰ ਰੋਕਣਾ, ਉਹ ਕੋਸ਼ਿਸ਼।
ਉਗਰਾਹਾਂ ਸਾਹਿਬ, ਐਕਸ਼ਨ ਪਲਾਨ ਦੀ ਗੱਲ ਕੀਤੀ ਜਾਵੇ, ਲੋਕਾਂ 'ਚ ਇਹ ਗੱਲ ਤੁਰ ਰਹੀ ਆ ਵੀ ਐਕਸ਼ਨ ਪਲਾਨ ਜਿਹੜਾ ਹੋਰ ਦਿੱਤਾ ਜਾਵੇ। ਹਾਲਾਂਕਿ ਜੋ ਟਰੈਕਟਰ ਮਾਰਚ ਕੱਢਿਆ ਜਾਣਾ, ਤੁਹਾਡੇ ਦੁਆਰਾ ਵੀ ਕੋਈ ਇਹੋ ਜਿਹੀ ਚੀਜ਼ ਵਿਉਂਤੀ ਗਈ ਹੈ? ਕਿਉਂਕਿ ਇਹ ਚੀਜ਼ ਸੁਣਨ 'ਚ ਮਿਲ ਰਹੀ ਹੈ ਵੀ ਹੁਣ ਬੀਕੇਯੂ ਉਗਰਾਹਾਂ ਵੀ ਹਰਿਆਣਾ ਦੇ ਅੰਦਰ ਟਰੈਕਟਰ ਮਾਰਚ ਕਰਨ ਜਾ ਰਿਹਾ।
ਅਸੀਂ ਬਾਈ 2 ਜਨਵਰੀ ਵਾਲੇ ਦਿਨ ਕਰ ਰਹੇ ਹਾਂ ਮਾਰਚ। 1000 ਟਰੈਕਟਰ ਦੇ ਲਗਭਗ ਸਾਡਾ ਜਾਊਗਾ ਹਰਿਆਣੇ ਦੇ ਪਿੰਡਾਂ 'ਚ, ਲਾਊਗਾ 3-4 ਦਿਨ। ਅਸੀਂ ਜਾਵਾਂਗੇ, ਉਹ ਜਿਹੜੀ ਸ਼ਾਹਜਹਾਂ ਮੋਰਚਾ ਉਹਦੇ ਤੱਕ ਜਾਵਾਂਗੇ ਮਾਰਚ ਲੈ ਕੇ। ਤਿਆਰੀ ਹੈ ਸਾਡੀ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤਾਂ ਇਹ ਸਨ ਬੀਕੇਯੂ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਦਾ ਕਹਿਣਾ ਕਿ ਉਹ ਆਪਣਾ ਘੇਰਾ ਉਹ ਵਿਸ਼ਾਲ ਕਰਨਗੇ ਅਤੇ ਜੇਕਰ ਅੱਜ ਗੱਲਬਾਤ ਦੀ ਗੱਲ ਕੀਤੀ ਜਾਵੇ ਤਾਂ ਉਹ ਸਿਰਫ ਅੱਜ ਡੈੱਡ ਲੌਕ ਟੁੱਟੇਗਾ। ਤਾਂ ਹੁਣ ਮੀਟਿੰਗ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਸ ਮੀਟਿੰਗ ਦਾ ਕੀ ਸਿੱਟਾ ਰਹਿੰਦਾ। ਕੈਮਰਾਮੈਨ ਪਰਮਿੰਦਰ ਦੇ ਨਾਲ ਮੈਂ ਜਗਵੰਤ, jagbani ਟੀਵੀ, ਦਿੱਲੀ।